ਅੱਜ ਨਾ ਸਾਡੇ ਪਿੰਡ ਵਾਲਾ ਨੈਬੀ ਬੋਲਦਾ ਮੈਨੂੰ, ਮੇਰਾ ਮਤਲਬ ਊਂ ਤਾਂ ਯਾਰ ਸਾਡਾ ਤਾਇਆ ਹੀ ਲੱਗਦਾ, ਤੇ ਮੈਨੂੰ ਸੱਥ 'ਚ ਬੈਠਾ ਹੱਥ ਮਾਰੀ ਜਾਵੇ, ਕਹਿੰਦਾ ਉਰੇ ਹੀ ਮੱਲਾ ਓਏ। ਮੈਂ ਕਿਹਾ ਹਾਂ। ਤਾਂ ਕਹਿੰਦਾ ਯਾਰ ਮੈਨੂੰ ਐਂ ਦੱਸ ਵੀ ਜਿਹੜਾ ਤੁਹਾਡਾ ਇਹ ਮੱਲਾ YouTube, Instagram, Facebook ਆ। ਮੈਂ ਕਿਹਾ ਹਾਂ। ਕਹਿੰਦਾ ਇਹਨਾਂ ਨੇ ਕੋਈ ਪਾਠ ਪੂਠ ਕਰਾ ਰੱਖਿਆ? ਮੈਂ ਕਿਹਾ ਪਾਠ ਕਿਵੇਂ ਤਾਂ ਵੀ? ਕਹਿੰਦਾ ਵੀ ਕੋਈ ਧਾਰਮਿਕ ਪ੍ਰੋਗਰਾਮ ਆ। ਮੈਂ ਕਿਹਾ ਮੈਂ ਤਾਂ ਸਮਝਿਆ ਨਹੀਂ ਤੇਰੀ ਗੱਲ। ਕਹਿੰਦਾ ਮਤਲਬ ਚਾਰ ਦਿਨ ਹੋ ਗਏ ਯਾਰ, ਸਾਰੀ ਸਿਰ ਜਾ ਢੱਕੀ ਫਿਰਦੇ ਨੇ, ਕੋਈ ਹੱਥ ਜੇ ਜੋੜੀ ਜਾਂਦਾ ਵੀ ਜਿਵੇਂ ਕਹਿੰਦਾ ਆਪਾਂ ਵੀ ਪਿੰਡਾਂ 'ਚ ਜੱਗ ਕਰਾ ਲੈਂਦੇ ਹਾਂ ਗਰਮੀ 'ਚ, ਵੀ ਚਲੋ ਗਰਮੀ ਵਾਲੀ ਆ, ਠੰਡ ਪੈ ਜੇ ਕੋਈ, ਵੀ ਕੀ ਪਤਾ ਮੈਂ ਕਿਹਾ ਇਹਨਾਂ ਨੇ ਰਲ ਕੇ ਸਾਰਿਆਂ ਨੇ ਕਰਾ ਲਿਆ ਹੋਵੇ, ਵੀ ਇੰਨੇ ਧਾਰਮਿਕ ਹੋਏ ਬੈਠੇ ਨੇ, ਸਾਰੇ ਸਤੀ ਸਵਿਤਰੀ ਜੇ ਲੱਗੀ ਜਾਂਦੇ ਨੇ। ਮੈਂ ਕਿਹਾ ਨਹੀਂ ਤਾਂ ਅਮ, ਜੱਗ ਜੁੱਗ ਵਾਲਾ ਮੈਂ ਕਿਹਾ ਕੋਈ ਪ੍ਰੋਗਰਾਮ ਨਹੀਂ ਹੁੰਦਾ ਸੋਸ਼ਲ ਮੀਡੀਆ ਤੇ। ਮੈਂ ਕਿਹਾ ਇਹ, ਮੈਂ ਕਿਹਾ ਤਾਂ ਯਾਰ ਹੁਣ ਤੈਨੂੰ ਮੈਂ ਕਿਵੇਂ ਸਮਝਾਵਾਂ। ਮੈਂ ਕਿਹਾ ਦੇਖਦਾ ਜਿਵੇਂ ਵੱਡੀਆਂ ਫਿਲਮਾਂ 'ਚ ਸ਼ੈਸਰ ਬੋਰਡ ਹੁੰਦਾ ਇੱਕ, ਵੀ ਕੋਈ ਜੇ ਵੱਡੀ ਫਿਲਮ 'ਚ ਗਲਤ ਸੀਨ ਹੋਵੇ, ਕੋਈ ਭੜਕਾਊ ਸੀਨ ਹੋਵੇ, ਮੈਂ ਕਿਹਾ ਉਹ ਘਟਾ ਦਿੰਦੇ ਨੇ। ਕਹਿੰਦਾ ਠੀਕ ਆ। ਮੈਂ ਕਿਹਾ ਐਂ, ਮੈਂ ਕਿਹਾ ਹੁਣ ਇੰਸਟਾਗ੍ਰਾਮ, YouTube, Facebook ਵਾਸਤੇ ਹੀ ਮੈਂ ਕਿਹਾ ਸ਼ੈਸਰ ਬੋਰਡ ਆ ਗਿਆ, ਇਹ ਵੀ ਭਾਈ ਮੈਂ ਕਿਹਾ ਇਹੋ ਜਿਹਾ ਕੁਛ ਘਟਾਉਣ ਲੱਗ ਗਏ। ਕਹਿੰਦਾ ਵੀ ਸੀਨ ਘਟਾਉਣ ਲੱਗ ਗਏ ਇਹੋ ਜਿਹੇ ਉਹ। ਮੈਂ ਕਿਹਾ ਨਹੀਂ ਤਾਂ ਯਾਰ ਉਰਾਂ ਕੰਨ ਕਰ। ਮੈਂ ਕਿਹਾ ਚਲੋ ਜੀ, ਮੈਂ ਤਾਏ ਨੂੰ ਪਰਦੇ 'ਚ ਸਾਰੀ ਕਹਾਣੀ ਸਮਝਾਤੀ ਵੀ ਆਹ ਗੱਲ ਹੋ ਗਈ। ਤਾਇਆ ਮੈਨੂੰ ਕਰੀ ਜਾਵੇ, ਕਹਿੰਦਾ ਮੱਲਾ ਯਾਰ ਇੱਕ ਗਲਤੀ ਹੋ ਗਈ। ਮੈਂ ਕਿਹਾ ਕੀ ਹੋ ਗਿਆ ਤਾਇਆ ਓਏ? ਕਹਿੰਦਾ ਮੈਂ ਤੇ ਤੇਰੀ ਤਾਈ ਕਹਿੰਦਾ ਗਲਤ ਸੀਨ ਪਾ ਬੈਠੇ। ਮੈਂ ਕਿਹਾ ਤੁਸੀਂ ਕਾਹਤੇ ਪਾਤਾ? ਮੈਂ ਕਿਹਾ ਗਲਤ ਕਿਵੇਂ? ਮੈਂ ਕਿਹਾ ਕਹਿੰਦਾ ਇੱਕ ਹੱਥ ਕਹਿੰਦਾ ਤੇਰੀ ਤਾਈ ਦਾ, ਇੱਕ ਮੇਰਾ, ਕਹਿੰਦਾ ਅਸੀਂ ਐਂ ਦਿਲ ਬਣਾ ਕੇ ਫੋਟੋ ਪਾਤੀ। ਮੈਂ ਕਿਹਾ ਕਾਹਤੇ ਪਾਤੀ ਉਹ ਤਾਂ? ਕਹਿੰਦਾ ਐਲਬਮ ਵਿੱਚ ਪਾਈ ਹੋਈ ਆ, ਊਂ ਤਾਂ ਕਹਿੰਦਾ ਮੈਂ ਪੇਟੀ 'ਚ ਧਰ ਰੱਖੀ ਆ ਮੱਲਾ। ਕਹਿੰਦਾ ਉਹ, ਮੈਂ ਕਿਹਾ ਤਾਇਆ ਉਹ ਉਹਦਾ ਕੋਈ ਮਸਲਾ ਨਹੀਂ ਯਾਰ, ਉਹ ਤਾਂ ਮੈਂ ਕਿਹਾ ਤੇਰੇ ਘਰ ਦੀ ਗੱਲ ਆ, ਘਰੇ ਪਈ ਆ ਯਾਰ, ਉਹ ਤੋਂ ਕਿਉਂ ਤੂੰ ਘਬਰਾਈ ਜਾਂਦਾ? ਕਹਿੰਦਾ ਘਬਰਾਉਣ ਦੀ ਗੱਲ ਨਹੀਂ ਮੱਲਾ, ਮੈਂ ਤੇਰੇ ਨਾਲ ਪਰਦੇ 'ਚ ਗੱਲ ਕਰੀ ਆ, ਜੇ ਤੈਨੂੰ ਐਂ ਲੱਗਦਾ ਵੀ ਮੈਨੂੰ ਕੋਈ ਡਰ ਆ, ਮੈਂ ਕਹਿੰਦਾ ਖੇਤ ਦੱਬਿਓ ਜਾ ਕੇ। ਮੈਂ ਕਿਹਾ ਨਹੀਂ ਤਾਂ ਸਮਝਿਆ ਕਰ, ਮੈਂ ਥੋੜੀ ਤੇਰੇ ਤੋਂ ਲੁਕੋ ਰੱਖੂੰਗਾ। ਮੈਂ ਕਿਹਾ ਉਹ ਤਾਂ ਵੀ ਜਿਹੜੇ ਸਾਰਿਆਂ ਸਾਹਮਣੇ ਵੀ ਜ਼ਾਹਰ ਕਰ ਦਿੰਦੇ ਨੇ ਆਹ ਚੀਜ਼ਾਂ, ਉਹਨਾਂ ਵਾਸਤੇ ਆ। ਕਹਿੰਦਾ ਫੇਰ ਠੀਕ ਆ, ਕਹਿੰਦਾ ਮੱਲਾ ਉਹ ਮੈਨੂੰ ਦੱਸੀ ਜਾਈਂ, ਕਹਿੰਦਾ ਕਿਤੇ ਸ਼ੈਸਰ ਬੋਰਡ ਸਾਡੇ ਕੰਨੀ ਹੋ ਜੇ। ਫੇਰ ਮੈਨੂੰ ਤਾਇਆ ਬੋਲਦਾ, ਕਹਿੰਦਾ ਉਹ ਕਹਿੰਦਾ ਤੇਰਾ ਕੀ ਕਹਿਣਾ ਯਾਰ ਇਹਦੇ ਬਾਰੇ? ਮੈਂ ਕਿਹਾ ਤਾਂ ਮੇਰਾ ਤਾਂ ਇਹੀ ਕਹਿਣਾ ਯਾਰ ਵੀ ਤੂੰ ਵੀ ਬੰਦ ਕਰ। ਕਹਿੰਦਾ ਮੈਂ ਤਾਂ ਮੈਂ ਤਾਂ ਭਤੀਜ ਕਹਿੰਦਾ ਕੁਛ ਪਾਈ ਨਹੀਂ ਉੱਤੇ। ਮੈਂ ਕਿਹਾ ਜੇ ਪਾਇਆ ਨਹੀਂ, ਮੈਂ ਕਿਹਾ ਦੇਖਦਾ ਤਾਂ ਹੈਗਾ ਹੀ ਆ ਤਾਇਆ। ਮੈਂ ਕਿਹਾ ਜਿੰਨੇ ਪਾਉਣ ਵਾਲੇ ਕਸੂਰ ਨੇ, ਇਦੂ ਵੱਧ ਮੈਂ ਕਿਹਾ ਤੂੰ ਕਸੂਰਵਾਰ ਆ। ਕਹਿੰਦਾ ਲੈ ਯਾਰ ਮੈਂ ਕੀ ਕਸੂਰਵਾਰ ਆ, ਕਹਿੰਦਾ ਮੇਰੇ ਤਾਂ ਸਾਹਮਣੇ ਆ ਜਾਂਦੀ ਆ ਚੀਜ਼। ਮੈਂ ਕਿਹਾ ਸਾਹਮਣੇ ਕਾਹਨੂੰ ਆਉਂਦੀ ਆ, ਚਾਰ ਦਿਨ ਤਾਂ ਹੋ ਗਏ ਮੈਂ ਤੈਨੂੰ ਭਾਲੀ ਜਾਂਦੇ ਨੂੰ, ਵੀ ਇਹੋ ਜਿਹਾ ਕੁਛ ਆਈ ਨਹੀਂ ਮਸਾਲਾ।
ਮੈਂ ਕਿਹਾ ਤਾਇਆ ਦੇਖ ਗੱਲ ਹੈਗੀ ਆ ਸਿੱਧੀ, ਮੈਂ ਕਿਹਾ ਜੇ ਇਹੋ ਜਿਹੀਆਂ ਚੀਜ਼ਾਂ ਪੈਂਦੀਆਂ ਨੇ ਤੁਹਾਡੇ ਵਰਗੇ ਮੈਂ ਕਿਹਾ ਲੱਖਾਂ ਲੋਕ ਉਹਨੂੰ ਦੇਖਦੇ ਨੇ, ਕਰੋੜਾਂ ਵਿਊ ਆ ਜਾਂਦੇ ਨੇ, ਲੱਖਾਂ ਰੁਪਈਏ ਉਹਨਾਂ ਨੂੰ ਬਣ ਜਾਂਦੇ ਨੇ। ਉਹਨਾਂ ਨੂੰ ਮੈਂ ਕਿਹਾ ਐਂ ਹੋ ਜਾਂਦਾ ਵੀ ਚਲੋ ਸਾਨੂੰ ਵਧੀਆ ਹੰਗਾਰਾ ਮਿਲਦਾ, ਮੈਂ ਕਿਹਾ ਅਗਲਾ ਇਦੂ ਬਾਅਦ ਚਾਰ ਪੰਜ ਹੋਰ ਪਾ ਦਿੰਦਾ।
有人，
ਮੈਂ ਕਿਹਾ ਦੇਖਣ ਵਾਲੀਆਂ ਚੀਜ਼ਾਂ ਤਾਂ ਮੈਂ ਕਿਹਾ ਇੱਥੇ ਸੰਤ ਮਸਕੀਨ ਸਿੰਘ ਦੀ ਕਥਾ ਵੀ ਪਈ ਹੋਊ, ਕੋਈ ਮੈਂ ਕਿਹਾ ਹਿੰਦੂ ਧਰਮ ਦੀ ਕਥਾ ਪਈ ਹੋਊ, ਕ੍ਰਿਸਚਨ ਧਰਮ ਦੀ ਕਥਾ ਪਈ ਹੋਊ, ਮੈਂ ਕਿਹਾ ਸਾਰੇ ਧਰਮਾਂ ਦੇ ਪਤਾ ਹੀ ਨਹੀਂ ਕਿੰਨੇ ਕੁ ਮਟੀਰੀਅਲ ਪਏ ਹੋਣ ਮੈਂ ਕਿਹਾ ਇਹਨਾਂ ਤੇ। ਮੈਂ ਕਿਹਾ ਤੁਸੀਂ ਕਦੇ ਦੇਖਿਆ? ਕਹਿੰਦਾ ਨਾ ਭਤੀਜ, ਮੈਂ ਤਾਂ ਨਹੀਂ ਕਹਿੰਦਾ ਦੇਖੇ। ਖੈਰ ਮੈਂ ਕਿਹਾ ਤਾਇਆ ਤੂੰ ਅੱਸੀ ਸਾਲਾਂ ਦੇ ਹੋ ਕੇ ਆਹ ਚੀਜ਼ ਨਹੀਂ ਦੇਖ ਰਿਹਾ, ਨਾਲੇ ਤੈਨੂੰ ਪਤਾ ਵੀ ਮੇਰੇ ਦਿਨ ਥੋੜੇ ਰਹਿ ਗਏ।
有人，
ਮੈਂ ਕਿਹਾ ਫਿਰ ਜਵਾਨੀ ਕਿੱਥੇ ਦੇਖ ਲੂ ਆਹ ਚੀਜ਼ਾਂ। ਉਹ ਮੈਂ ਕਿਹਾ ਤਾਇਆ ਇੰਨੀਆਂ ਫੋਰਚੂਨਰਾਂ ਰੇਂਜ ਰੋਵਰਾਂ ਗ੍ਰੰਥੀ ਸਿੰਘਾਂ ਕੋਲ ਨਹੀਂ ਹੈਗੀਆਂ ਜਿੰਨੀਆਂ ਮੈਂ ਕਿਹਾ ਤੁਸੀਂ ਕੁੜੀਆਂ ਦੇ ਲੱਕ ਮਿਣਨ ਵਾਲਿਆਂ ਨੂੰ ਦਵਾਈਆਂ ਹੋਈਆਂ। ਇੱਕ ਗ੍ਰੰਥੀ ਸਿੰਘ ਮੈਂ ਕਿਹਾ ਰੋਜ਼ ਮੈਂ ਕਿਹਾ ਸਾਈਕਲ ਤੇ ਪਾਠ ਕਰਨ ਆਉਂਦਾ ਉਹ ਗੁਰਦੁਆਰੇ 'ਚ, ਤੇ ਜਿਹੜਾ ਮੈਂ ਕਿਹਾ ਤੁਹਾਡੇ ਕੁੜੀਆਂ ਦੇ ਲੱਕਾਂ ਤੇ ਗਾਣੇ ਗਾਉਂਦਾ ਉਹ ਦਸ ਦਸ ਸਿਕਿਉਰਿਟੀ ਗਾਰਡ ਲੈ ਕੇ ਪੈਲਸ 'ਚ ਵੜਦਾ। ਉਹ ਮੈਂ ਕਿਹਾ ਤਾਇਆ ਉਹਨਾਂ ਨੇ ਜੇਬ 'ਚੋਂ ਥੋੜੀ ਲਾ ਕੇ ਇੰਨਾ ਕੁਛ ਲਿਆਂਦਾ, ਆਪਾਂ ਹੀ ਦਵਾਇਆ। ਕਹਿੰਦਾ ਮੈਂ ਤਾਂ ਭਾਈ ਦਵਾਇਆ ਨਹੀਂ, ਤੂੰ ਦਵਾਤਾ ਉਹ।
有人。
ਮੈਂ ਕਿਹਾ ਮੈਂ ਇਕੱਲੇ ਨੇ ਕਿੱਥੇ ਦਵਾਤਾ? ਮੈਂ ਕਿਹਾ ਤੂੰ ਵੀ ਉਹਨਾਂ ਦੀਆਂ ਵੀਡੀਓ ਦੇਖਦੇ ਹੀ ਆ, ਫੇਰ ਹੀ ਉਹਨਾਂ ਨੂੰ ਪੈਸੇ ਬਣਦੇ ਨੇ। ਕਹਿੰਦਾ ਅੱਛਾ, ਕਹਿੰਦਾ ਵੀ ਆ ਐਂ ਬਣਦੇ ਆ ਪੈਸੇ। ਮੈਂ ਕਿਹਾ ਤਾਇਆ ਤੂੰ ਇਹ ਦੇਖ ਆਪਣੇ ਪਿੰਡ ਦਾ ਗ੍ਰੰਥੀ ਸਿੰਘ ਸਵੇਰੇ ਤਿੰਨ ਵਜੇ ਉੱਠ ਕੇ ਮੈਂ ਕਿਹਾ ਰੋਜ਼ ਗੁਰਬਾਣੀ ਪੜ੍ਹਦਾ ਨਾ। ਕਹਿੰਦਾ ਹਾਂ ਭਤੀਜ। ਮੈਂ ਕਿਹਾ ਉਹਦੇ ਕੋਲੇ ਫੀਸ ਭਰਨ ਨੂੰ ਵੀ ਆਪਦੇ ਜਵਾਕਾਂ ਦੇ ਕਈ ਵਾਰੀ ਪੈਸੇ ਨਹੀਂ ਹੁੰਦੇ। ਮੈਂ ਕਿਹਾ ਦੱਸ ਆਪਾਂ ਕਿਹੜੇ ਗ੍ਰੰਥੀ ਸਿੰਘ ਨੂੰ ਪ੍ਰਮੋਟ ਕਰਕੇ ਰੇਂਜ ਰੋਵਰ ਜਾਂ ਫੋਰਚੂਨਰ ਦਵਾਤੀ। ਮੈਂ ਕਿਹਾ ਜਿੰਨੇ ਗੰਦੇ ਗਾਣੇ ਆਉਣਗੇ, ਜਿੰਨੇ ਵਾਇਰਲ ਹੋਣਗੇ, ਮੈਂ ਕਿਹਾ ਉਹ ਡਿਫੈਂਡਰਾਂ ਵਾਲੇ ਹੋ ਗਏ, ਉਹ ਫੋਰਚੂਨਰ ਵਾਲੇ ਹੋ ਗਏ, ਉਹ ਰੇਂਜ ਰੋਵਰਾਂ ਵਾਲੇ ਹੋ ਗਏ। ਕਿਹਨੇ ਦਵਾਈ ਆ? ਮੈਂ ਕਿਹਾ ਆਪਾਂ ਹੀ ਦਵਾਈ ਆ। ਉਹਨੇ ਜੇਬ ਤੋਂ ਥੋੜੀ ਲਾਏ ਨੇ, ਮੈਂ ਕਿਹਾ ਉਹਨਾਂ ਨੂੰ ਤੁਸੀਂ ਦਿੱਤੇ ਨੇ ਵਾਰੀ ਵਾਰੀ। ਮੈਂ ਕਿਹਾ ਚੀਜ਼ਾਂ ਸੁਣ ਸੁਣ ਕੇ। ਮੈਂ ਕਿਹਾ ਜਿਹੜੇ ਤੁਸੀਂ ਕਹਿੰਦੇ ਹੋ ਵੀ ਇਹ ਲੱਚਰਤਾ ਫੈਲਾਉਂਦੇ ਨੇ, ਲੱਚਰਤਾ ਫੈਲਾ, ਉਹਨਾਂ ਨੂੰ ਮੈਂ ਕਿਹਾ ਤੁਸੀਂ ਕੈਨੇਡਾ ਅਮਰੀਕਾ ਦੀ ਪੀ ਆਰ ਦੇ ਰੱਖੀ ਹੈ। ਹੁਣ ਮੈਂ ਕਿਹਾ ਤਾਇਆ ਤੂੰ ਆਪ ਹੀ ਦੇਖ ਲੈ ਵੀ ਗੁਨਾਹਗਾਰ ਕੌਣ ਆ, ਇਕੱਲੇ ਉਹ ਵੀ ਨਹੀਂ, ਏਦੂ ਵੱਧ ਮੈਂ ਕਿਹਾ ਗੁਨਾਹਗਾਰ ਆਪਾਂ। ਕੋਈ ਚੰਗੀ ਵੀਡੀਓ ਆਉਂਦੀ ਆ ਮੈਂ ਕਿਹਾ ਤਾਇਆ ਪੰਜ ਪੰਜ ਛੇ ਛੇ ਮਹੀਨੇ ਐਂ ਪਈ ਰਹਿੰਦੀ ਆ, ਉਹਨੂੰ ਕੋਈ ਨਹੀਂ ਪੁੱਛਦਾ। ਕੋਈ ਅੱਜ ਗੰਦ ਆ ਜੇ ਮੈਂ ਕਹਿਣਾ ਸ਼ਾਮ ਤੱਕ ਤਾਂ ਕਰੋੜਾਂ ਵਿਊ ਹੋ ਜਾਂਦੇ ਨੇ ਉਹ ਤੇ। ਬਾਕੀ ਮੈਂ ਕਿਹਾ ਕੋਈ ਨਾ ਤਾਂ ਫਿਕਰ ਨਾ ਕਰ, ਇਹ ਸਿਲਸਿਲਾ ਚਾਰ ਪੰਜ ਮਹੀਨੇ ਚੱਲਦਾ ਹੁੰਦਾ, ਇਹ ਤੋਂ ਬਾਅਦ ਮੈਂ ਕਿਹਾ ਦੁਬਾਰੇ ਉਹ ਬਣਾਉਣ ਲੱਗ ਜਾਣਗੇ, ਤੂੰ ਦੇਖ ਲਿਆ ਕਰੀ, ਕਿਉਂ ਟੈਨਸ਼ਨ ਲੈਣਾ। ਮੈਂ ਕਿਹਾ ਲੈ ਲਿਆ ਕਰੀ ਇਕੱਲਾ ਬਹਿ ਕੇ ਚੱਸ ਕੇ ਖੇਤ ਦੇਖ ਲਿਆ ਕਰੀ ਜਾ ਕੇ। ਕਹਿੰਦਾ ਨਾ ਭਤੀਜ ਹੁਣ ਨਹੀਂ ਕਹਿੰਦਾ, ਮੇਰੇ ਬੰਨਿਓ ਅੱਜ ਬਣਾਉਣ ਲੱਗ ਜਾਣ, ਮੇਰੇ ਬੰਨਿਓ ਕੱਲ੍ਹ ਨੂੰ ਬਣਾਉਣ, ਪਰ ਕਹਿੰਦਾ ਮੇਰੀਆਂ ਅੱਖਾਂ ਉਹੀ ਦੇਖਣਗੀਆਂ ਜਿਨ੍ਹਾਂ ਦਾ ਕਿਰਦਾਰ ਉੱਚਾ ਹੋਊਗਾ। ਮੈਂ ਕਿਹਾ ਤਾਇਆ ਜੇ ਇਕੱਲਾ ਇਕੱਲਾ ਬੰਦਾ ਇਹ ਗੱਲ ਸੋਚ ਲੇ ਨਾ, ਤਾਂ ਸਾਡੇ ਇੱਥੇ ਪਾਠ ਕਰਨ ਵਾਲਿਆਂ ਕੋਲੇ, ਚੰਗੇ ਬੰਦਿਆਂ ਕੋਲੇ ਵੀ ਫੋਰਚੂਨਰਾਂ, ਚੰਗੀਆਂ ਕੋਠੀਆਂ ਆ ਜਾਣਗੀਆਂ, ਚੰਗੀਆਂ ਗੱਡੀਆਂ ਵਾਲੇ ਹੋ ਜਾਣਗੇ। ਜੇ ਮੈਂ ਕਿਹਾ ਤਾਇਆ ਪਾਠੀ ਸਿੰਘਾਂ ਕੋਲੇ ਇੰਨਾ ਪੈਸਾ ਆ ਗਿਆ, ਮੈਂ ਗਰੰਟੀ ਲੈਣਾ ਅੱਧੇ ਕਲਾਕਾਰ ਮੈਂ ਕਿਹਾ ਜੂੜੇ ਰੱਖ ਲੈਣਗੇ ਵੀ ਹੁਣ ਆਹ ਚੀਜ਼ ਚੱਲਦੀ ਆ, ਇਹ ਚੀਜ਼ ਦਾ ਟ੍ਰੈਂਡ ਆ। ਮੈਂ ਕਿਹਾ ਟ੍ਰੈਂਡ ਆਪਾਂ ਬਣਾਉਣਾ, ਉਹਨਾਂ ਦੀ ਹਿੰਮਤ ਨਹੀਂ ਵੀ ਉਹ ਟ੍ਰੈਂਡ ਬਣਾ ਦੇਣ। ਟ੍ਰੈਂਡ ਬਣਾਉਣਾ ਮੈਂ ਘਰੇ ਬਹਿ ਕੇ ਵੀ ਮੈਂ ਕਿਹੜੀ ਵੀਡੀਓ ਦੇਖਣੀ ਆ। ਉਹਨਾਂ ਨੂੰ ਮੈਂ ਕਿਹਾ ਮੈਂ ਕਮੈਂਟ ਕਰੂੰ, ਟੂਰਨਾਮੈਂਟ 'ਤੇ ਬੁਲਾ ਕੇ ਉਹਨਾਂ ਨੂੰ ਜਦੋਂ ਮੈਂ ਸਨਮਾਨਿਤ ਕਰੂੰ ਨਾ, ਜਿਹੜਾ ਅੱਜ ਮੈਂ ਕਿਹਾ ਮਾਂ ਦੀ ਗੱਲ ਕੱਢਦਾ, ਕੱਲ੍ਹ ਨੂੰ ਇੰਨਾ ਉਤਸ਼ਾਹਿਤ ਹੋ ਜੂ ਵੀ ਯਾਰ ਟੂਰਨਾਮੈਂਟ 'ਤੇ ਮੇਰੀ ਇੱਜ਼ਤ ਆ, ਕੱਲ੍ਹ ਨੂੰ ਯੂਟਿਊਬ 'ਤੇ ਜਾ ਕੇ ਭੈਣ ਦੀ ਗੱਲ ਕੱਢਾਂ ਵੀ ਅੱਜ ਜੇ ਮੈਨੂੰ ਇੰਨੀ ਕੁ ਟਰਾਫੀ ਮਿਲੀ ਆ ਤਾਂ ਕੱਲ੍ਹ ਨੂੰ ਐਡੀ ਮਿਲੂ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਸੀ ਮੇਰੀਆਂ ਤੇ ਮੇਰੇ ਤਾਏ ਦੀਆਂ ਕੁਛ ਪਰਦੇ ਵਾਲੀਆਂ ਗੱਲਾਂ।